ਹਾਲੇ 4 ਦਿਨ ਹੀ ਹੋਏ ਸੀ, ਮਾਂ ਨੇ ਚਾਵਾਂ ਨਾਲ ਭੇਜਿਆ ਸੀ ਪੁੱਤ ਨੂੰ Canada. ਪੰਜਵੇਂ ਦਿਨ ਆ ਗਈ ਮੰਦਭਾਗੀ ਖਬਰ ਕਿ ਜਿਹਨੂੰ ਸੁਣ ਕੇ ਪਰਿਵਾਰ ਦੇ ਸਿਰ ਉੱਤੇ ਦੁੱਖਾਂ ਦਾ ਪਹਾੜ ਜਿਹੜਾ ਟੁੱਟ ਗਿਆ। ਪਰਿਵਾਰ ਦੇ ਵਿੱਚ ਚੀਕ ਚਿਹਾੜਾ ਮਚ ਗਿਆ ਔਰ ਦੋ ਬੱਚੇ ਉਸ ਨੌਜਵਾਨ ਦੇ ਤੇ ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਹੋਇਆ ਇਹ ਤੇ ਇਹ ਨੌਜਵਾਨ 35 ਕੁ ਸਾਲ ਦੀ ਉਮਰ ਦਾ ਹੈਗਾ ਸੀ, ਅਜੇ 4 ਦਿਨ ਪਹਿਲੋਂ ਹੀ Canada ਦੀ ਧਰਤੀ ਦੇ ਉੱਤੇ ਗਿਆ ਸੀ। ਪੰਜਵੇਂ ਦਿਨ ਜਦੋਂ ਰਾਤ ਪਈ ਤੇ ਇਹ ਤੇ ਇਹਦਾ ਫਰੈਂਡ ਇੱਕ ਕਮਰੇ ਦੇ ਵਿੱਚ ਦੋ ਜਾਣੇ ਸੌਂਦੇ ਸੀ। ਰਾਤ ਨੂੰ ਸੁੱਤੇ ਪਏ ਹੀ ਇਹ ਨੌਜਵਾਨ ਸੌਂ ਗਿਆ, ਲੇਕਿਨ ਸਵੇਰੇ ਉੱਠਿਆ ਨਹੀਂ। ਜਦੋਂ ਦੂਜਾ ਇਹਦਾ ਸਾਥੀ ਕੰਮ ਤੇ ਜਾਣ ਲੱਗਾ ਤੇ ਉਹਨੇ ਇਹਨੂੰ ਹਿਲਾਇਆ ਤੇ ਯਾਰ ਉੱਠ, ਕੰਮ ਤੇ ਨਹੀਂ ਜਾਣਾ, ਲੇਕਿਨ ਇਹ ਕੁਛ ਬੋਲਿਆ ਨਹੀਂ। ਉਸ ਤੋਂ ਬਾਅਦ ਨੌਜਵਾਨ ਲੇਟ ਹੋ ਰਿਹਾ ਸੀ, ਉਹ ਆਪਣੇ ਕੰਮ ਤੇ ਚਲਾ ਗਿਆ, ਲੇਕਿਨ ਵਾਪਿਸ ਆਇਆ ਤੇ ਆ ਕੇ ਵੇਖਿਆ ਤੇ ਫਿਰ ਸੁੱਤਾ ਹੀ ਪਿਆ ਸੀ। ਜਦੋਂ ਉਹਨੇ ਇਹਨੂੰ ਹਿਲਾਇਆ ਤਾਂ ਇਹ ਜਾਗਿਆ ਨਹੀਂ, ਤਾਂ ਤੁਰੰਤ ਉਹਨੇ ਜਿਹੜਾ ਐਂਬੂਲੈਂਸ ਨੂੰ ਫੋਨ ਕਰ ਦਿੱਤਾ ਕਿ ਐਂਬੂਲੈਂਸ ਆ ਕੇ ਜਦੋਂ ਉਹਨਾਂ ਨੇ ਚੈੱਕਅਪ ਕੀਤਾ ਤਾਂ ਉਹਨਾਂ ਨੇ ਕਿਹਾ ਇਹਦੀ ਬੀਤੀ ਰਾਤ ਜਿਹੜੀ ਹੈਗੀ ਹੈ ਸਾਇਲੈਂਟ ਅਟੈਕ ਦੇ ਨਾਲ ਮੌਤ ਹੋ ਚੁੱਕੀ ਹੈਗੀ ਹੈ, ਜਿਸ ਤੋਂ ਬਾਅਦ ਤੁਰੰਤ ਉਹਨਾਂ ਨੇ ਇਹਦੇ ਪਰਿਵਾਰ ਨੂੰ ਸੂਚਿਤ ਕਰ ਦਿੱਤਾ। ਲੇਕਿਨ ਲਗਾਤਾਰ ਪੰਜਾਬ ਦੇ ਵਿੱਚੋਂ ਬਾਹਰ ਜਿਹੜੇ ਵਿਦੇਸ਼ਾਂ ਦੀ ਧਰਤੀ ਤੇ ਨੌਜਵਾਨ ਜਾਂਦੇ ਪਏ, ਉਹਨਾਂ ਦੀਆਂ ਮੌਤਾਂ ਹੋਣ ਦਾ ਕੀ ਕਾਰਨ ਹੈਗਾ ਆ, ਅਜੇ ਤੱਕ ਸਾਨੂੰ ਤਾਂ ਸਮਝ ਨਹੀਂ ਆਇਆ। ਪੰਜਾਬੀਓ, ਤੁਸੀਂ ਦੱਸ ਦਿਓ ਕਿਉਂ ਇੰਨੀਆਂ ਜਵਾਨ ਮੌਤਾਂ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਹਾਰਟ ਅਟੈਕ ਦੇ ਨਾਲ ਹੁੰਦੀਆਂ ਪਈਆਂ ਏ? ਕਮੈਂਟ ਕੁਝ ਜ਼ਰੂਰ ਕਰਕੇ ਦੱਸਿਓ।